ਸਤਿਨਾਮ ਵਾਹਿਗੁਰੂ ਜੀ। ਗੁਰੂ ਰਾਮਦਾਸ ਦੀ ਕਿਰਪਾ ਸਦਕਾ ਛੋਟੇ ਛੋਟੇ ਬੱਚੇ ਜਿਨ੍ਹਾਂ ਨੂੰ ਹੁਣ ਕੇ ਸਕੂਲ 'ਚ ਛੁੱਟੀਆਂ ਪੈ ਚੁੱਕੀਆਂ ਹਨ, ਇੱਧਰ ਉੱਧਰ ਨਾ ਭਟਕਣ, ਹਰ ਸ਼ਨੀਵਾਰ ਸ਼ਾਮ ਨੂੰ ਸ਼ਹੀਦਾਂ ਸਾਹਿਬ ਜੋਤ ਦੇ ਸਾਹਮਣੇ ਬੈਠ ਕੇ ਬੱਚਿਆਂ ਨੂੰ ਜੋ ਹੈ ਜਿੱਥੇ ਗੁਰਬਾਣੀ ਸਿਖਾਈ ਜਾਂਦੀ ਹੈ, ਉੱਥੇ ਨਾਲ ਹੀ ਬੱਚਿਆਂ ਨੂੰ ਕਿਵੇਂ ਰਹਿਣਾ ਹੈ, ਕਿਵੇਂ ਬਹਿਣਾ ਹੈ, ਮਾਂ ਪਿਓ ਨਾਲ ਕਿੱਦਾਂ ਬੋਲਣਾ ਹਨ, ਸਾਥੀਆਂ ਨਾਲ ਕਿੱਦਾਂ ਬੋਲਣਾ ਹੈ, ਇਹੋ ਜਿਹੇ ਜਿਹੇ ਚੰਗੇ ਚੰਗੇ ਉਹਨਾਂ ਦਾ ਜੋ ਉਹਨਾਂ ਨਾਲ ਸਵਾਲ ਕੀਤੇ ਜਾਂਦੇ ਹਨ ਅਤੇ ਉਹਨਾਂ ਨੂੰ ਸਿਖਾਇਆ ਜਾਂਦਾ ਹੈ ਕਿ ਅਸੀਂ ਜੋ ਹੈ ਚੰਗੇ ਸ਼ਹਿਰੀ ਕਿਸ ਤਰ੍ਹਾਂ ਬਣਾਂਗੇ। ਅਗਰ ਇਹ ਮਿੱਠਾ ਬੋਲਾਂਗੇ ਤਾਂ ਸਾਡੇ ਨਾਲ ਜੋ ਹੈ ਸਾਰੀ ਦੁਨੀਆ ਪਿਆਰ ਕਰੇਗੀ। ਤੋ ਇੱਕ ਛੋਟਾ ਜਿਹਾ ਉਪਰਾਲਾ ਕਾਫੀ ਦੇਰ ਤੋਂ ਕੀਤਾ ਜਾ ਰਿਹਾ ਹੈ, ਪਰ ਹੁਣ ਬੱਚਿਆਂ ਨੂੰ ਛੁੱਟੀਆਂ ਪੈ ਗਈਆਂ ਹਨ। ਵਿਸ਼ੇਸ਼ ਜੋ ਹਨ ਇਹਨਾਂ ਦਿਨਾਂ 'ਚ ਵਿਸ਼ੇਸ਼ ਆਪਾਂ ਬੈਠਾਂਗੇ, ਥੋੜ੍ਹਾ ਟਾਈਮ ਵਧਾ ਕੇ ਦੇਵਾਂਗੇ। ਤਕਰੀਬਨ ਰਾਤੀ ਹਰ ਸ਼ਨੀਵਾਰ ਸਾਢੇ ਅੱਠ ਵਜੇ ਤੋਂ ਲੈ ਕੇ ਜਦ ਤੱਕ ਬੱਚੇ ਆਉਂਦੇ ਰਹਿੰਦੇ ਹਨ, ਉਹਨਾਂ ਨੂੰ ਜੋ ਹੈ ਗਾਈਡ ਕੀਤਾ ਜਾਂਦਾ ਹੈ, ਉਹਨਾਂ ਕੋਲ ਗੁਰਬਾਣੀ ਸੁਣੀ ਜਾਂਦੀ ਹੈ ਅਤੇ ਇਹ ਇਹਦੇ ਨਾਲ ਜੋ ਹੈ ਸ਼ਹੀਦ ਗੰਜ ਗੁਰਦੁਆਰਾ ਸਾਹਿਬ ਵਿਖੇ ਬੈਠੀਦਾ ਹੈ ਅਤੇ ਮਹਾਰਾਜ ਦੀ ਕਿਰਪਾ ਕਰਕੇ ਆਪਣੀ ਸੇਵਾ ਆਪ ਲੈ ਲੈਂਦੇ ਹਨ। ਅਤੇ ਅਰਦਾਸ ਹੈ ਕਿ ਤੁਹਾਡੀਆਂ ਅਸੀਸਾਂ ਮਿਲਦੀਆਂ ਰਹਿਣ ਅਤੇ ਇਹ ਸੇਵਾਵਾਂ ਜਾਰੀ ਰਹਿਣ। ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਨੰਨਾ ਬੋਲਣਾ, ਨੰਨਾ।
ਓੰਕਾਰ, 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 ਓੰਕਾਰ।